Punjab 'ਚ 3 ਸਾਲ ਪੂਰੇ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ। ਅਰਵਿੰਦ ਕੇਜਰੀਵਾਲ ਵੀ ਕੱਲ੍ਹ ਦੇ Punjab 'ਚ ਅੰਮ੍ਰਿਤਸਰ ਹੀ ਨੇ, ਪਰ 3 ਸਾਲਾਂ ਦੇ ਅੰਦਰ ਜਿਹੜੀਆਂ ਗਰੰਟੀਆਂ ਕੀਤੀਆਂ ਸੀਗੀਆਂ, 6000 ਮੁਹੱਲਾ ਕਲੀਨਿਕ ਖੋਲ੍ਹਣ ਦੀ ਗਰੰਟੀ ਸੀ, 600 ਵੀ ਨਹੀਂ ਖੁੱਲ੍ਹੇ। 1000 ਰੁਪਇਆ ਭੈਣਾਂ ਨੂੰ ਦੇਣ ਦੀ ਗਰੰਟੀ ਸੀਗੀ, 1000 ਰੁਪਇਆ ਛੱਡੋ, 100 ਰੁਪਇਆ ਨਹੀਂ ਮਿਲਿਆ। 24 ਘੰਟੇ ਬਿਜਲੀ ਦੇਣੀ, ਉਹ ਵੀ 5 ਰੁਪਏ 'ਚ ਵਪਾਰੀਆਂ ਨੂੰ, 24 ਘੰਟੇ ਬਿਜਲੀ ਨਹੀਂ ਮਿਲੀ, 5 ਰੁਪਏ ਤੇ ਛੱਡ ਹੀ ਦਿਓ। ਫਿਰ ਨਸ਼ਾ ਮੁਕਤੀ, Punjab 3 ਮਹੀਨੇ 'ਚ ਨਸ਼ਾ ਖਤਮ ਕਰ ਦੇਵਾਂਗੇ। ਨਸ਼ਾ ਖਤਮ ਤੇ ਕੀ ਹੋਣਾ ਸੀਗਾ, ਖੁਦ ਦੇ ਆਮ ਆਦਮੀ ਪਾਰਟੀ ਦੇ ਲੋਕ ਨਸ਼ੇ ਦੇ ਕਾਰੋਬਾਰ ਕਰਨ ਲੱਗ ਪਏ। ਫਿਰ ਰੇਤ ਮਾਫੀਆ ਖਤਮ ਕਰ ਦੇਵਾਂਗੇ, ਉਹਦੇ ਨਾਲ 25,000 ਕਰੋੜ ਰੁਪਇਆ ਆਊਗਾ। ਉਹ ਕਿੱਥੇ ਗਿਆ? ਰੇਤ ਮਾਫੀਆ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਬਣ ਕੇ ਬਹਿ ਗਏ। ਫਿਰ ਸਾਰੇ ਗੈਂਗਸਟਰਸ ਨੂੰ Punjab 'ਚੋਂ ਗੈਂਗਸਟਰ ਮੁਕਤ ਕਰ ਦੇਵਾਂਗੇ। ਅੱਜ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੀ ਸਭ ਤੋਂ ਵੱਡਾ ਗੈਂਗਸਟਰ ਬਣ ਕੇ ਬੈਠਾ ਹੈ। ਫਿਰ ਕਿਸਾਨਾਂ ਦੇ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਔਰ 24 ਘੰਟੇ 'ਚ ਐਮਐਸਪੀ ਲਾਗੂ ਕਰ ਦੇਵਾਂਗੇ। ਸਾਰੇ ਕਿਸਾਨਾਂ ਦਾ ਕਰਜ਼ਾ ਅਸੀਂ ਮਾਫ ਕਰ ਦੇਵਾਂਗੇ। ਤਾਂ ਦੱਸੋ, ਕਿਸਾਨਾਂ ਨੂੰ ਡਾਂਗਾਂ ਨਾਲ ਕੁੱਟਣ ਡਏ ਆ, ਸੜਕਾਂ ਤੇ ਭਜਾ ਭਜਾ ਕੇ ਦੌੜਾ ਰਹੇ ਨੇ। ਇਹ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਮੈਂ ਕਹਾਂ ਸਰਕਾਰ ਦੇ ਵਾਅਦੇ ਸੀਗੇ। ਹੁਣ ਅਰਵਿੰਦ ਕੇਜਰੀਵਾਲ ਜੀ ਜਾ ਕੇ ਬੀਜੇਪੀ ਦੇ ਲੀਡਰਾਂ ਦੇ ਘਰਾਂ 'ਚ ਜਾ ਰਹੇ ਨੇ। ਮੈਨੂੰ ਨਹੀਂ ਪਤਾ ਉਹ ਕਿਉਂ ਜਾ ਰਹੇ ਨੇ। ਲੋਕ ਕਹਿ ਰਹੇ ਨੇ ਲਕਸ਼ਮੀ ਕਾਂਤਾ ਚਾਵਲਾ ਜੀ ਦੇ ਘਰ ਇਸ ਕਰਕੇ ਗਏ ਨੇ ਕਿ ਉਹ ਬੀਜੇਪੀ ਨੂੰ ਜਾ ਕੇ ਸਮਝਾਉਣ ਔਰ ਅਰਵਿੰਦ ਕੇਜਰੀਵਾਲ ਜੀ ਬੀਜੇਪੀ 'ਚ ਆਉਣਾ ਚਾਹੁੰਦੇ ਨੇ। ਬੀਜੇਪੀ 'ਚ ਐਸੇ ਭ੍ਰਸ਼ਟ ਔਰ ਕਰਪਟ ਆਦਮੀ ਦਾ ਕੋਈ ਸਥਾਨ ਨਹੀਂ। ਮੈਂ ਬੜਾ ਕਲੀਅਰ ਕਰ ਦੇਣਾ ਚਾਹੁੰਦਾ, ਉਹ ਭਾਵੇਂ ਲਕਸ਼ਮੀ ਕਾਂਤਾ ਚਾਵਲਾ ਜੀ ਦੇ ਘਰ ਜਾਣ, ਭਾਵੇਂ ਸਾਡੀ ਪਾਰਟੀ ਪ੍ਰਧਾਨ ਦੇ ਘਰ ਜਾਣ, ਕਿਤੇ ਵੀ ਜਾਣ, ਲੇਕਿਨ ਉਹ ਬੀਜੇਪੀ ਅੰਦਰ ਉਹਨਾਂ ਨੂੰ ਕਦੀ ਵੀ ਸਵੀਕਾਰ ਨਹੀਂ ਕੀਤਾ ਜਾ ਸਕਦਾ। Punjab 'ਚ 3 ਸਾਲ ਪੂਰੇ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ। ਅਰਵਿੰਦ ਕੇਜਰੀਵਾਲ ਵੀ ਕੱਲ੍ਹ ਦੇ Punjab 'ਚ ਅੰਮ੍ਰਿਤਸਰ ਹੀ ਨੇ, ਪਰ 3 ਸਾਲਾਂ ਦੇ ਅੰਦਰ ਜਿਹੜੀਆਂ ਗਰੰਟੀਆਂ ਕੀਤੀਆਂ ਸੀਗੀਆਂ, 6000 ਮੁਹੱਲਾ ਕਲੀਨਿਕ ਖੋਲ੍ਹਣ ਦੀ ਗਰੰਟੀ ਸੀ, 600 ਵੀ ਨਹੀਂ ਖੁੱਲ੍ਹੇ। 1000 ਰੁਪਇਆ ਭੈਣਾਂ ਨੂੰ ਦੇਣ ਦੀ ਗਰੰਟੀ ਸੀਗੀ, 1000 ਰੁਪਇਆ ਛੱਡੋ, 100 ਰੁਪਇਆ ਨਹੀਂ ਮਿਲਿਆ। 24 ਘੰਟੇ ਬਿਜਲੀ ਦੇਣੀ, ਉਹ ਵੀ 5 ਰੁਪਏ 'ਚ ਵਪਾਰੀਆਂ ਨੂੰ, 24 ਘੰਟੇ ਬਿਜਲੀ ਨਹੀਂ ਮਿਲੀ, 5 ਰੁਪਏ ਤੇ ਛੱਡ ਹੀ ਦਿਓ। ਫਿਰ ਨਸ਼ਾ ਮੁਕਤੀ, Punjab 3 ਮਹੀਨੇ 'ਚ ਨਸ਼ਾ ਖਤਮ ਕਰ ਦੇਵਾਂਗੇ। ਨਸ਼ਾ ਖਤਮ ਤੇ ਕੀ ਹੋਣਾ ਸੀਗਾ, ਖੁਦ ਦੇ ਆਮ ਆਦਮੀ ਪਾਰਟੀ ਦੇ ਲੋਕ ਨਸ਼ੇ ਦੇ ਕਾਰੋਬਾਰ ਕਰਨ ਲੱਗ ਪਏ। ਫਿਰ ਰੇਤ ਮਾਫੀਆ ਖਤਮ ਕਰ ਦੇਵਾਂਗੇ, ਉਹਦੇ ਨਾਲ 25,000 ਕਰੋੜ ਰੁਪਇਆ ਆਊਗਾ। ਉਹ ਕਿੱਥੇ ਗਿਆ? ਰੇਤ ਮਾਫੀਆ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਬਣ ਕੇ ਬਹਿ ਗਏ। ਫਿਰ ਸਾਰੇ ਗੈਂਗਸਟਰਸ ਨੂੰ Punjab 'ਚੋਂ ਗੈਂਗਸਟਰ ਮੁਕਤ ਕਰ ਦੇਵਾਂਗੇ। ਅੱਜ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੀ ਸਭ ਤੋਂ ਵੱਡਾ ਗੈਂਗਸਟਰ ਬਣ ਕੇ ਬੈਠਾ ਹੈ। ਫਿਰ ਕਿਸਾਨਾਂ ਦੇ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਔਰ 24 ਘੰਟੇ 'ਚ ਐਮਐਸਪੀ ਲਾਗੂ ਕਰ ਦੇਵਾਂਗੇ। ਸਾਰੇ ਕਿਸਾਨਾਂ ਦਾ ਕਰਜ਼ਾ ਅਸੀਂ ਮਾਫ ਕਰ ਦੇਵਾਂਗੇ। ਤਾਂ ਦੱਸੋ, ਕਿਸਾਨਾਂ ਨੂੰ ਡਾਂਗਾਂ ਨਾਲ ਕੁੱਟਣ ਡਏ ਆ, ਸੜਕਾਂ ਤੇ ਭਜਾ ਭਜਾ ਕੇ ਦੌੜਾ ਰਹੇ ਨੇ। ਇਹ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਮੈਂ ਕਹਾਂ ਸਰਕਾਰ ਦੇ ਵਾਅਦੇ ਸੀਗੇ। ਹੁਣ ਅਰਵਿੰਦ ਕੇਜਰੀਵਾਲ ਜੀ ਜਾ ਕੇ ਬੀਜੇਪੀ ਦੇ ਲੀਡਰਾਂ ਦੇ ਘਰਾਂ 'ਚ ਜਾ ਰਹੇ ਨੇ। ਮੈਨੂੰ ਨਹੀਂ ਪਤਾ ਉਹ ਕਿਉਂ ਜਾ ਰਹੇ ਨੇ। ਲੋਕ ਕਹਿ ਰਹੇ ਨੇ ਲਕਸ਼ਮੀ ਕਾਂਤਾ ਚਾਵਲਾ ਜੀ ਦੇ ਘਰ ਇਸ ਕਰਕੇ ਗਏ ਨੇ ਕਿ ਉਹ ਬੀਜੇਪੀ ਨੂੰ ਜਾ ਕੇ ਸਮਝਾਉਣ ਔਰ ਅਰਵਿੰਦ ਕੇਜਰੀਵਾਲ ਜੀ ਬੀਜੇਪੀ 'ਚ ਆਉਣਾ ਚਾਹੁੰਦੇ ਨੇ। ਬੀਜੇਪੀ 'ਚ ਐਸੇ ਭ੍ਰਸ਼ਟ ਔਰ ਕਰਪਟ ਆਦਮੀ ਦਾ ਕੋਈ ਸਥਾਨ ਨਹੀਂ। ਮੈਂ ਬੜਾ ਕਲੀਅਰ ਕਰ ਦੇਣਾ ਚਾਹੁੰਦਾ, ਉਹ ਭਾਵੇਂ ਲਕਸ਼ਮੀ ਕਾਂਤਾ ਚਾਵਲਾ ਜੀ ਦੇ ਘਰ ਜਾਣ, ਭਾਵੇਂ ਸਾਡੀ ਪਾਰਟੀ ਪ੍ਰਧਾਨ ਦੇ ਘਰ ਜਾਣ, ਕਿਤੇ ਵੀ ਜਾਣ, ਲੇਕਿਨ ਉਹ ਬੀਜੇਪੀ ਅੰਦਰ ਉਹਨਾਂ ਨੂੰ ਕਦੀ ਵੀ ਸਵੀਕਾਰ ਨਹੀਂ ਕੀਤਾ ਜਾ ਸਕਦਾ।